ਨਮਸਕਾਰ, akashvani jalandhar ਤੋਂ ਸਮਾਚਾਰ ਦਰਸ਼ਨ ਦੇ ਇੱਕ ਨਵੇਂ ਅੰਕ ਨਾਲ ਮੈਂ ਚੰਚਲ ਸ਼ਰਮਾ। ਅੱਜ ਦੀ ਕੜੀ ਵਿੱਚ ਤੁਸੀਂ ਸੁਣੋਗੇ ਅਠੱਤਰਵੇਂ ਆਜ਼ਾਦੀ ਦਿਹਾੜੇ ਤੇ ਵਿਸ਼ੇਸ਼ ਪ੍ਰੋਗਰਾਮ। ਅੱਜ ਰਾਸ਼ਟਰ ਆਪਣਾ ਅਠੱਤਰਵਾਂ ਆਜ਼ਾਦੀ ਦਿਹਾੜਾ ਮਨਾ ਰਿਹਾ ਹੈ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਇਸ ਮੌਕੇ ਆਜ਼ਾਦੀ ਦਾ ਜਸ਼ਨ ਮਨਾਉਣ ਵਿੱਚ ਰਾਸ਼ਟਰ ਦੀ ਅਗਵਾਈ ਕੀਤੀ। ਲਾਲ ਕਿਲੇ ਦੀ ਫਸੀਲ ਤੋਂ ਰਾਸ਼ਟਰ ਨੂੰ ਸੰਬੋਧਨ ਕਰਦੇ ਹੋਏ ਸ੍ਰੀ ਮੋਦੀ ਨੇ ਕਿਹਾ ਕਿ ਵਿਕਸਤ ਭਾਰਤ ਲਈ ਬਹੁਤ ਮਿਹਨਤ ਕੀਤੀ ਜਾ ਰਹੀ ਹੈ ਅਤੇ ਦੇਸ਼ ਦੇ ਕਰੋੜਾਂ ਲੋਕਾਂ ਤੋਂ ਸੁਝਾਅ ਵੀ ਲਏ ਜਾ ਰਹੇ ਨੇ।
साथियों, विकसित भारत ट्वेंटी फोर्टी सेवन ये सिर्फ भाषण के शब्द नहीं है, इसके पीछे कठोर परिश्रम चल रहा है। देश के कोटि कोटि जनों के सुझाव लिए जा रहे हैं और हमने देशवासियों से सुझाव मांगे और मुझे प्रसन्नता है कि मेरे देश के करोड़ों नागरिकों ने विकसित भारत ट्वेंटी फोर्टी सेवन के लिए अनगिनत सुझाव दिए हैं। हर देशवासी का सपना उसमें प्रतिबिंबित हो रहा है, हर देशवासी का संकल्प उसमें झलकता है।
ਪ੍ਰਧਾਨ ਮੰਤਰੀ ਨੇ ਕਿਹਾ ਕਿ ਉਨ੍ਹਾਂ ਦੀ ਸਰਕਾਰ ਨੇ ਵੋਕਲ ਫਾਰ ਲੋਕਲ ਦਾ ਮੰਤਰ ਦਿੱਤਾ ਹੈ ਅਤੇ ਹਰ ਜ਼ਿਲ੍ਹਾ ਆਪਣੀ ਉਪਜ ਤੇ ਮਾਣ ਕਰਨ ਲੱਗ ਪਿਐ।
कि वोकल फॉर लोकल ने अर्थतंत्र के लिए एक नया मंत्र बन गया है। हर डिस्ट्रिक्ट अपनी पैदावार के लिए गर्व करने लगा है। वन डिस्ट्रिक्ट वन प्रोडक्ट का माहौल बना है। अब वन डिस्ट्रिक्ट वन प्रोडक्ट को वन डिस्ट्रिक्ट का वन प्रोडक्ट एक्सपोर्ट कैसे हो, उस दिशा में हर जिले सोचने लगे हैं।
ਸ੍ਰੀ ਮੋਦੀ ਨੇ ਕਿਹਾ ਕਿ ਪਿਛਲੇ ਦਸ ਸਾਲਾਂ ਵਿੱਚ ਦਸ ਕਰੋੜ ਔਰਤਾਂ ਔਰਤ ਸਵੈ ਸਹਾਇਤਾ ਸਮੂਹਾਂ ਵਿੱਚ ਸ਼ਾਮਲ ਹੋਈਆਂ ਅਤੇ ਵਿੱਤੀ ਤੌਰ ਤੇ ਸੁਤੰਤਰ ਹੋਈਆਂ ਨੇ।
हमें गर्व हो रहा है कि हमारे सामान्य परिवार की गांव की दस करोड़ महिलाएं आर्थिक रूप से आत्मनिर्भर बन रही हैं और जब महिला आर्थिक रूप से आत्मनिर्भर बनती है तब परिवार की निर्णय प्रक्रिया की हिस्सेदार बनती है, एक बहुत बड़ी सामाजिक परिवर्तन की गारंटी लेकर के आती है।
ਪ੍ਰਧਾਨ ਮੰਤਰੀ ਮੋਦੀ ਨੇ ਕਿਹਾ ਕਿ ਅਗਲੇ ਪੰਜ ਸਾਲਾਂ ਵਿੱਚ ਦੇਸ਼ ਵਿੱਚ ਪਚੱਤਰ ਹਜ਼ਾਰ ਨਵੀਆਂ ਮੈਡੀਕਲ ਸੀਟਾਂ ਸ਼ਾਮਲ ਕੀਤੀਆਂ ਜਾਣਗੀਆਂ ਅਤੇ ਇਸ ਨਾਲ ਦੇਸ਼ ਵਿੱਚ ਮੈਡੀਕਲ ਸਿੱਖਿਆ ਤੱਕ ਪਹੁੰਚ ਵਧੇਗੀ।
करीब करीब पच्चीस हजार युवा हर साल विदेश में मेडिकल एजुकेशन के लिए जाते हैं और इसलिए हमने तय किया है कि अगले पांच साल में मेडिकल लाइन में पचहत्तर हजार नई सीटें बनाई जाएगी। विकसित भारत ट्वेंटी फोर्टी सेवन वो स्वस्थ भारत भी होना चाहिए।
ਇਸ ਮੌਕੇ ਆਜ਼ਾਦੀ ਦਿਹਾੜੇ ਤੇ ਵੱਖ-ਵੱਖ ਜ਼ਿਲ੍ਹਿਆਂ ਤੋਂ ਹਸਤੀਆਂ ਅਤੇ ਲੋਕਾਂ ਨੇ ਆਪਣੇ ਵਿਚਾਰ ਸਾਂਝੇ ਕੀਤੇ। ਬੀਜੇਪੀ ਜ਼ਿਲ੍ਹਾ ਲੁਧਿਆਣਾ ਦੇ ਪ੍ਰਧਾਨ ਰਜਨੀਸ਼ ਧੀਮਾਨ ਨੇ ਲੋਕਾਂ ਨੂੰ ਅਪੀਲ ਕਰਦੇ ਹੋਏ ਕਿਹਾ।
सभी देशवासियों को, शहरवासियों को, punjab वासियों को बहुत बहुत मुबारकबाद। अपने उन शहीदों को जिन्होंने अपनी शहादत देकर हमें ये आज़ादी का मान बख्शा, हमें ये जीवन आज उनकी बदौलत मिला है। उनकी जो सोच थी अपने देश पे कुर्बानी की कि मेरा देश विकसित देश के रूप में उभरे, मेरा देश सभी को एकजुटता के साथ आगे लेकर आगे बढ़े और दोबारा से भारत सोने की चिड़िया बने, विश्व गुरु बने।
ਖਰੜ ਵਿਖੇ ਆਜ਼ਾਦੀ ਦਿਵਸ ਮੌਕੇ ਸੇਵਾ ਮੁਕਤ ਪ੍ਰਿੰਸੀਪਲ ਗੁਰਮੀਤ ਸਿੰਘ ਦਾ ਕਹਿਣਾ ਹੈ।
ਜਿਹੜੀ ਆਜ਼ਾਦੀ ਲਈ ਹੈ, ਸਾਡੇ ਉਹਨਾਂ ਗਦਰੀ ਸੂਰਬੀਰਾਂ, ਯੋਧਿਆਂ, ਨਾਇਕਾਂ ਦੀ ਕੁਰਬਾਨੀ ਸਦਕਾ ਅੱਜ ਸਾਨੂੰ ਆਜ਼ਾਦੀ ਮਿਲੀ ਹੈ ਤੇ ਸਾਡਾ ਸਾਰਿਆਂ ਦਾ ਫਰਜ਼ ਬਣਦਾ ਕਿ ਅਸੀਂ ਇਸ ਆਜ਼ਾਦੀ ਨੂੰ ਕਾਇਮ ਰੱਖਣਾ ਹੈ। ਅਸੀਂ ਆਪਣੀ ਆਜ਼ਾਦੀ ਨੂੰ ਧਰਮ, ਜਾਤ, ਰੰਗ ਭੇਦ ਤੋਂ ਉੱਪਰ ਉੱਠ ਕੇ ਸਾਰਿਆਂ ਨੇ ਸਾਂਝੇ ਹੋ ਕੇ ਐਜ਼ ਭਾਰਤ ਵਾਸੀ ਸਾਡੇ ਰਾਸ਼ਟਰ ਨੂੰ ਦੇ ਤੌਰ ਤੇ ਅਸੀਂ ਇਸ ਆਜ਼ਾਦੀ ਲਈ ਜਿਨ੍ਹਾਂ ਨੇ ਸਾਨੂੰ ਕੁਰਬਾਨੀਆਂ ਲੈ ਕੇ ਦਿੱਤੀ ਆ, ਉਹਨਾਂ ਨੂੰ ਅਸੀਂ ਸ਼ਰਧਾਂਜਲੀ ਅਰਪਿਤ ਕਰਦੇ ਹੋਏ ਇਸ ਆਜ਼ਾਦੀ ਨੂੰ ਹੋਰ ਅੱਗੇ ਲੈ ਕੇ ਜਾਣਾ ਹੈ।
ਮੋਹਾਲੀ ਵਿੱਚ ਸ਼ਿਸ਼ੂ ਨਿਕੇਤਨ ਸਕੂਲ 'ਚ ਹੋਏ ਸਮਾਗਮ ਦੌਰਾਨ ਨਰਿੰਦਰ ਸਿੰਘ ਨੇ ਕਿਹਾ।
ਮੈਂ ਭਾਰਤ ਦਾ ਨਾਗਰਿਕ ਹੋਣ ਤੇ ਮਾਣ ਮਹਿਸੂਸ ਕਰਦਾ। ਸਾਡੇ ਦੇਸ਼ ਦੇ ਵਿੱਚ ਦੇਸ਼ ਭਗਤੀ ਦਾ ਇੱਕ ਜਜ਼ਬਾ ਬੱਚੇ ਬੱਚੇ ਵਿੱਚ, ਤੇ ਸਾਨੂੰ ਇਹ ਵੀ ਮਾਣ ਹੈ ਸਾਡੇ ਜਿਹੜੇ ਦੇਸ਼ ਦੇ ਲੋਕੀ ਅੱਜ ਬਹੁਤ ਸਾਰੇ ਦੇਸ਼ਾਂ ਦੇ ਪ੍ਰਧਾਨ ਮੰਤਰੀ ਉੱਚ ਅਹੁਦਿਆਂ ਤੇ ਬੈਠੇ ਹੈ, ਉਹ ਇਸੇ ਕਰਕੇ ਕਿਉਂਕਿ ਉਹਨਾਂ 'ਚ ਦੇਸ਼ ਭਗਤੀ ਹੈ, ਆਪਣੀ ਰਾਸ਼ਟਰ ਭਗਤੀ ਹੈ।
ਲਾਲੜੂ ਵਿਖੇ ਬੀਜੇਪੀ ਦੇ ਗੁਰਮੀਤ ਸਿੰਘ ਟਿਵਾਣਾ ਨੇ ਹੋਏ ਸਮਾਗਮ ਬਾਰੇ ਦੱਸਿਆ।
ਬੱਚਿਆਂ ਨੂੰ ਤੇ ਨੌਜਵਾਨਾਂ ਨੂੰ ਸਮਝਾਇਆ ਗਿਆ ਕਿ ਸਾਨੂੰ ਦੇਸ਼ ਦੇ ਪ੍ਰਤੀ ਉੱਚੀ ਤੇ ਸੁੱਚੀ ਸੋਚ ਰੱਖਣੀ ਚਾਹੀਦੀ ਹੈ, ਤਾਂ ਕਿ ਅਸੀਂ ਜਿਹੜਾ ਸਾਡਾ ਦੇਸ਼ ਹੈ ਉਹਦੀ ਰੱਖਿਆ ਕਰ ਸਕੀਏ। ਜੇ ਅਸੀਂ ਦੇਸ਼ ਦੀ ਰੱਖਿਆ ਕਰਦੇ ਰਵਾਂਗੇ ਤਾਂ ਸਾਡਾ ਦੇਸ਼ ਸੁਰੱਖਿਅਤ ਰਹੇਗਾ ਤੇ ਅਸੀਂ ਚੈਨ ਦੀ ਨੀਂਦ ਸੌ ਸਕਾਂਗੇ।
ਹੁਸ਼ਿਆਰਪੁਰ ਤੋਂ ਵਿਸ਼ੇਸ਼ ਬੱਚਿਆਂ ਬਾਰੇ ਆਸ਼ਾ ਕਿਰਨ ਸਕੂਲ ਦੇ ਡਾਇਰੈਕਟਰ ਪਰਮਜੀਤ ਸਚਦੇਵਾ ਨੇ ਆਪਣੇ ਵਿਚਾਰ ਸਾਂਝੇ ਕੀਤੇ।
ਹਰ ਸਾਲ ਅਸੀਂ ਦੇਸ਼ ਦਾ ਆਜ਼ਾਦੀ ਦਿਵਸ ਮਨਾਉਂਦੇ ਹਾਂ ਉਹਨਾਂ ਸ਼ਹੀਦਾਂ ਦੀ ਯਾਦ ਵਿੱਚ ਜਿਨ੍ਹਾਂ ਨੇ ਆਪਣੀ ਜਾਨ ਕੁਰਬਾਨ ਕਰ ਦਿੱਤੀ ਦੇਸ਼ ਨੂੰ ਆਜ਼ਾਦ ਕਰਵਾਉਣ ਲਈ। ਸੱਚੀ ਸ਼ਰਧਾਂਜਲੀ ਮੈਂ ਸਮਝਦਾ ਉਹ ਤਾਂ ਹੀ ਹੋਏਗੀ ਜਦੋਂ ਉਹਨਾਂ ਦੇ ਸੁਪਨਿਆਂ ਦਾ ਜਿਹੜਾ ਭਾਰਤ ਹੈ ਉਹਨੂੰ ਸਾਕਾਰ ਕਰਨ ਵਿੱਚ ਅਸੀਂ ਆਪਣਾ ਆਪਣਾ ਯੋਗਦਾਨ ਪਾਈਏ, ਦੇਸ਼ ਨੂੰ, punjab ਨੂੰ ਨਸ਼ਾ ਮੁਕਤ ਕਰੀਏ, ਡਰੱਗਸ ਤੋਂ ਫਰੀ ਕਰੀਏ, ਪਲਾਸਟਿਕ ਤੋਂ ਮੁਕਤ ਕਰੀਏ, ਆਪਣੇ ਪਾਣੀ ਦੀ, ਜ਼ਮੀਨ ਦੀ ਸਾਂਭ ਸੰਭਾਲ ਕਰੀਏ ਅਤੇ ਆਪਣੀ ਸਿਹਤ ਨੂੰ ਚੰਗੇ ਰੱਖੀਏ ਅਤੇ ਖੁਸ਼ੀਆਂ ਹਰ ਇੱਕ ਨੂੰ ਜਿੰਨਾ ਹੋ ਸਕੇ ਦੁੱਖ ਸੁੱਖ 'ਚ ਇੱਕ ਦੂਸਰੇ ਦੇ ਕੰਮ ਆਈਏ।
ਉਧਰ ਮੁਕਤਸਰ ਵਿਖੇ ਹੋਏ ਸਮਾਗਮ ਬਾਰੇ ਸਾਡੇ ਪੱਤਰਕਾਰ ਜਸਵਿੰਦਰ ਸਿੰਘ ਬਿੱਟਾ ਨੇ ਦੱਸਿਆ।
ਇਸ ਮੌਕੇ ਵੱਖ-ਵੱਖ ਖੇਤਰਾਂ ਵਿੱਚ ਪ੍ਰਾਪਤੀ ਕਰਨ ਵਾਲੀਆਂ ਸ਼ਖਸੀਅਤਾਂ, ਸੁਤੰਤਰਤਾ ਸੰਗਰਾਮੀ, ਖਿਡਾਰੀ, ਵਿਦਿਆਰਥੀ, ਅਧਿਕਾਰੀਆਂ, ਕਰਮਚਾਰੀਆਂ ਨੂੰ ਮੁੱਖ ਮਹਿਮਾਨ ਵਜੋਂ ਸਨਮਾਨਿਤ ਕੀਤਾ ਗਿਆ। ਸਮਾਗਮ ਦੌਰਾਨ ਦੇਸ਼ ਭਗਤੀ ਨੂੰ ਦਰਸਾਉਂਦੇ ਰੰਗਾਰੰਗ ਸੱਭਿਆਚਾਰਕ ਪ੍ਰੋਗਰਾਮ ਤੋਂ ਇਲਾਵਾ punjab ਦੇ ਲੋਕ ਨਾਚ ਗਿੱਧਾ ਤੇ ਭੰਗੜਾ ਦੀ ਪੇਸ਼ਕਾਰੀ ਕੀਤੀ ਗਈ। ਪਰੇਡ ਦੀ ਸਮੁੱਚੀ ਅਗਵਾਈ ਡੀਐਸਪੀ ਵੱਲੋਂ ਕੀਤੀ। ਇਸ ਮੌਕੇ ਜ਼ਿਲ੍ਹਾ ਮੁਕਤਸਰ ਦੇ ਵੱਖ-ਵੱਖ ਅਧਿਕਾਰੀ, ਕਰਮਚਾਰੀ, ਰਾਜਨੀਤਿਕ ਵਿੰਗ, ਸਕੂਲਾਂ ਦੇ ਵਿਦਿਆਰਥੀ, ਅਧਿਆਪਕ, ਪੰਚਾਇਤਾਂ ਦੇ ਨੁਮਾਇੰਦੇ ਆਦਿ ਹਾਜ਼ਰ ਸਨ।
ਹੁਸ਼ਿਆਰਪੁਰ ਤੋਂ ਕਵੀ ਅਤੇ ਵਕੀਲ ਰਘਵੀਰ ਸਿੰਘ ਤੇਰਕਿਆਣਾ ਨੇ ਆਜ਼ਾਦੀ ਦਿਹਾੜੇ ਬਾਰੇ ਆਪਣੇ ਵਿਚਾਰ ਇੱਕ ਵੱਖਰੇ ਅੰਦਾਜ਼ ਵਿੱਚ ਪੇਸ਼ ਕੀਤੇ।
ਹਰ ਕੋਈ ਚਾਹੁੰਦਾ ਹੈ ਆਪਣੀ ਜ਼ਿੰਦਗੀ ਵਿੱਚ ਪੂਰੀ ਖੁੱਲ੍ਹ ਤੇ ਨਾਲੇ ਆਜ਼ਾਦੀ ਯਾਰੋ। ਜੇ ਕੁਝ ਕੁ ਧਨਾਢ ਲੋਕਾਂ ਨੂੰ ਹੀ ਖੁੱਲ੍ਹ ਮਿਲੇ ਤਾਂ ਆਮ ਲੋਕਾਂ ਦੀ ਕਾਹਦੀ ਆਜ਼ਾਦੀ ਯਾਰੋ। ਤੇ ਗਲੋਂ ਜੂਲਾ ਗੁਲਾਮੀ ਦਾ ਲਾਹੁਣ ਦੇ ਲਈ ਦੇਸ਼ ਭਗਤਾਂ ਨੇ ਕਸਮ ਸੀ ਖਾਧੀ ਯਾਰੋ। ਤੰਗੀਆਂ ਤੁਰਸ਼ੀਆਂ ਮੁਸੀਬਤਾਂ ਝੱਲੀਆਂ ਸੀ, ਮੁਸ਼ਕਲ ਨਾਲ ਹੀ ਮਿਲੀ ਆਜ਼ਾਦੀ ਯਾਰੋ। ਜੇਲ੍ਹਾਂ ਕੱਟੀਆਂ ਫਰੀਡਮ ਫਾਈਟਰਾਂ ਨੇ, ਪਿੱਛੋਂ ਲਈ ਨਹੀਂ ਕੋਈ ਉਪਾਧੀ ਯਾਰੋ। ਖੂਨ ਬਹੁਤ ਸ਼ਹੀਦਾਂ ਦਾ ਡੁੱਲਿਆ ਸੀ, ਕਿਤੇ ਐਵੇਂ ਤਾਂ ਨਹੀਂ ਆਈ ਸੀ ਆਜ਼ਾਦੀ ਯਾਰੋ। ਸੋ ਝਗੜੇ ਝੰਜਟ ਛੱਡੀਏ ਮੰਦਰਾਂ ਮਸਜਿਦਾਂ ਦੇ ਤੇ ਧਰਮਾਂ ਖਾਤਰ ਨਾ ਬਣੀਏ ਫਸਾਦੀ ਯਾਰੋ। ਲਾਪਰਵਾਹੀਆਂ ਆਪਾਂ ਤਿਆਗ ਦਈਏ ਤੇ ਫਰਜ਼ ਨਿਭਾਉਣ ਦੇ ਬਣੀਏ ਆਦੀ ਯਾਰੋ। ਕਿਸੇ ਨਾਲ ਵੀ ਨਾ ਹੋਵੇ ਧੱਕਾ, ਮਜ਼ੇਦਾਰ ਹੋਊ ਤਾਂ ਹੀ ਆਜ਼ਾਦੀ ਯਾਰੋ। ਸਵੇਰ ਸਦਾ ਆਜ਼ਾਦੀ ਦੀ ਚੜ੍ਹੀ ਦਿਸੇ, ਕੋਈ ਵੀ ਨਿਰਾਸ਼ ਨਾ ਜਾਵੇ ਫਰਿਆਦੀ ਯਾਰੋ, ਕੋਈ ਵੀ ਨਿਰਾਸ਼ ਨਾ ਜਾਵੇ ਫਰਿਆਦੀ ਯਾਰੋ।
ਬਿਜਲੀ ਬੋਰਡ ਫਾਜ਼ਿਲਕਾ ਤੋਂ ਸੇਵਾਮੁਕਤ ਭਜਨ ਲਾਲ ਕੰਬੋਜ ਨੇ ਇਸ ਬਾਰੇ ਆਪਣੇ ਭਾਵ ਪ੍ਰਗਟ ਕਰਦੇ ਕਿਹਾ।
ਦੇਸ਼ ਦੀ ਆਜ਼ਾਦੀ ਲੈਣ ਪਿੱਛੇ ਬਹੁਤ ਸਾਰੇ ਆਜ਼ਾਦੀ ਘੁਲਾਟੀਆਂ ਨੇ ਫਾਂਸੀ ਦੇ ਰੱਸਿਆਂ ਨੂੰ ਚੁੰਮਿਆ, ਕਾਲੇ ਪਾਣੀ ਦੀਆਂ ਸਜ਼ਾ ਕੱਟੀਆਂ, ਤਾਂ ਜਾ ਕੇ ਕਿਤੇ ਆਜ਼ਾਦੀ ਨਸੀਬ ਹੋਈ। ਅੱਜ ਦੇ ਦਿਨ ਉਹਨਾਂ ਦਸ ਲੱਖ ਤੋਂ ਵੱਧ ਲੋਕਾਂ ਨੂੰ ਵੀ ਯਾਦ ਕਰਦੇ ਹਾਂ ਜਿਨ੍ਹਾਂ ਨੇ ਦੇਸ਼ ਦੀ ਵੰਡ ਸਮੇਂ ਫਿਰਕੂ ਦੰਗਿਆਂ ਦੇ ਸ਼ਿਕਾਰ ਹੋਏ। ਅਸੀਂ ਅੱਜ ਆਜ਼ਾਦ ਭਾਰਤ ਦੇ ਵਿੱਚ ਲੋੜ ਹੈ ਕਿ ਆਪਾਂ ਆਪਸੀ ਭਾਈਚਾਰਾ, ਦੇਸ਼ ਦੀ ਤਰੱਕੀ, ਦੇਸ਼ ਦੇਸ਼ ਪ੍ਰਤੀ ਇਮਾਨਦਾਰੀ, ਨਿਡਰਤਾ ਨਾਲ ਦੇਸ਼ ਨੂੰ ਸਮਰਪਿਤ ਹੋਈਏ ਤਾਂ ਕਿ ਭਾਰਤ ਦੇ ਉਜਵਲ ਭਵਿੱਖ ਦੀ ਕਾਮਨਾ ਕਰਦੇ ਹਾਂ। ਜੈ ਹਿੰਦ।
akashvani jalandhar ਦੇ ਵਿਹੜੇ ਵਿੱਚ ਵੀ ਆਜ਼ਾਦੀ ਦਿਵਸ ਸਮਾਗਮ ਅੱਜ ਪੂਰੇ ਉਤਸ਼ਾਹ, ਖੁਸ਼ੀਆਂ ਅਤੇ ਚਾਵਾਂ ਨਾਲ ਮਨਾਇਆ ਗਿਆ। ਇਸ ਮੌਕੇ ਆਪਣੇ ਸੰਬੋਧਨ ਵਿੱਚ deputy director general engineering Ranjit Meena ਨੇ ਆਜ਼ਾਦੀ ਲਈ ਜਾਨਾਂ ਵਾਰਨ ਵਾਲੇ ਸ਼ਹੀਦਾਂ ਨੂੰ ਨਿੱਘੀ ਸ਼ਰਧਾਂਜਲੀ ਦਿੱਤੀ।
सभी को शुभकामनाएं देता हूं, हार्दिक बधाई देता हूं। ये आज़ादी हमको ऐसे ही नहीं मिली, इसके लिए हमारे क्रांतिकारियों, भाइयों और बहनों ने और महापुरुषों ने और स्वतंत्रता सेनानियों ने काफ़ी संघर्ष और एक लड़ाई लड़ी और अपने प्राण निछावर किए, बलिदान दिया, तो ये सब आज़ादी हमको इसके पीछे मिली है। तो मैं उन, उनको सैल्यूट करता हूँ और नमन करता हूँ उनको, जो उन्होंने इतना अपना आज आपको ये दिन देखने को मिला है। मैं आज ये आज़ादी का असली मकसद जब पूरा होगा, अपना देश एक विकसित देश होगा और एक स्वच्छ भारत बनेगा, तो मैं आप सभी से ये संकल्प लेना चाहता हूँ कि आ, आप सभी मिलकर एक दूसरे की टांग खिंचाई न करके अपना काम सही उससे ईमानदारी से और कर्तव्य निष्ठा से करें।
ਸਮਾਗਮ 'ਚ ਦੇਸ਼ ਭਗਤੀ ਅਤੇ ਗੀਤਾਂ ਤੇ ਆਧਾਰਿਤ ਸ਼ਾਨਦਾਰ ਰੰਗਾਰੰਗ ਪ੍ਰੋਗਰਾਮ ਸਾਰਿਆਂ ਦੀ ਖਿੱਚ ਦਾ ਕੇਂਦਰ ਬਣਿਆ ਰਿਹਾ। ਇਸ ਮੌਕੇ ਪੇਸ਼ ਪ੍ਰੋਗਰਾਮ ਦੇ ਅੰਸ਼।
आज के दिन आजाद हुआ था देश, अंग्रेजों का राज आज हुआ था शेष। लाल किले के आसपास है आजादी का मेला, सबसे ऊपर नाच रहा है झंडा एक अकेला। जय हिंद, भारत माता की जय।
ਰਣਜੀਤ ਮੀਨਾ, ਪ੍ਰੋਗਰਾਮ ਮੁਖੀ ਪਰਮਜੀਤ ਸਿੰਘ ਅਤੇ ਸੀਨੀਅਰ ਪ੍ਰਸ਼ਾਸਨਿਕ ਅਧਿਕਾਰੀ ਅਨਿਲ ਕੁਮਾਰ ਸੰਧੂ ਨੇ ਰੰਗਾਰੰਗ ਪ੍ਰੋਗਰਾਮ 'ਚ ਹਿੱਸਾ ਲੈਣ ਵਾਲੇ ਕਲਾਕਾਰਾਂ ਨੂੰ ਯਾਦਗਾਰੀ ਚਿੰਨ੍ਹ ਨਾਲ ਸਨਮਾਨਿਤ ਕੀਤਾ। ਪ੍ਰੋਗਰਾਮ ਅਧਿਕਾਰੀ ਪ੍ਰਤਿਸ਼ਠਾ ਜੈਨ ਅਤੇ ਅਨਾਉਂਸਰ ਸੁਖਜੀਤ ਕੌਰ ਤੇ ਬੀਰ ਬਰਿੰਦਰ ਸਿੰਘ ਵੱਲੋਂ ਇਸ ਪ੍ਰੋਗਰਾਮ ਨੂੰ ਕਾਮਯਾਬੀ ਨਾਲ ਨੇਪਰੇ ਚੜਾਉਣ ਵਿੱਚ ਵਿਸ਼ੇਸ਼ ਯੋਗਦਾਨ ਦਿੱਤਾ ਗਿਆ। ਅੱਜ ਦੇ ਪ੍ਰੋਗਰਾਮ 'ਚ ਜ਼ਿਲ੍ਹਿਆਂ ਤੋਂ ਸਹਿਯੋਗ ਰਿਹਾ ਮੋਹਾਲੀ ਤੋਂ ਮਨੋਜ ਕੀਰਤਨ, ਫਾਜ਼ਿਲਕਾ ਤੋਂ ਜਲੇਸ਼ ਠਠਈ, ਮੁਕਤਸਰ ਤੋਂ ਜਸਵਿੰਦਰ ਬਿੱਟਾ, ਲੁਧਿਆਣਾ ਤੋਂ ਮੀਨੂ ਗਲਹੋਤਰਾ, ਹੁਸ਼ਿਆਰਪੁਰ ਤੋਂ ਸੰਜੀਵ ਬਖਸ਼ੀ ਅਤੇ ਗੁਰਦਾਸਪੁਰ ਤੋਂ ਬਿਸ਼ੰਬਰ ਦਾਸ ਬਿੱਟੂ। ਇਸ ਦੇ ਨਾਲ ਹੀ ਸਮਾਚਾਰ ਦਰਸ਼ਨ ਦਾ ਇਹ ਅੰਕ ਖਤਮ ਹੁੰਦਾ ਹੈ।
ਅਗਲੇ ਅੰਕ ਵਿੱਚ ਕਿਸੇ ਹੋਰ ਵਿਸ਼ੇ ਤੇ ਹੋਵੇਗੀ ਮੁਲਾਕਾਤ। ਤਦ ਤੱਕ ਲਈ ਮੈਨੂੰ ਦਿਓ ਇਜਾਜ਼ਤ, ਨਮਸਕਾਰ। ਪੇਸ਼ਕਾਰੀ ਸਹਾਇਕ ਰਾਹੁਲ ਕੁਮਾਰ, ਪੇਸ਼ਕਸ਼ ਸ਼ਿਸ਼ੂ ਸ਼ਰਮਾ ਸ਼ਾਂਤਲ।